ਲਿਫਾਫਾ।
ਆ ਲਓ, ਵੇਖ ਲਓ।
ਸੂਟ ਹੀ ਉਹ ਵਿੱਚ ਇਹਦੇ, ਹੋਰ ਦਾ ਕੀ ਆ? ਕੈਂਠਾ ਤੇ ਨਹੀਂ ਬਣਾ ਲਿਆਂਦਾ ਅਸੀਂ।
ਓਦਾਂ ਮੇਰੇ ਕੋਲ ਪੈਸੇ ਹੈ ਨਹੀਂ ਆ, ਵੇਖ, ਇੱਕ ਨਾ ਤੇ ਦਿੱਤਾ ਨਾ।
ਨਹੀਂ, ਮੈਂ ਕੱਲ ਹੀ ਲਿਖਾਂ ਦੱਸ? ਮੈਂ ਵੀ ਘਰ ਬਾਹਰ ਵਾਲੀ ਆ, ਮੈਂ ਵੀ ਘਰ ਰਿਸ਼ਤੇਦਾਰ ਦੇ ਜਾਣਾ ਕਿ ਨਹੀਂ ਜਾਣਾ ਹੈਗਾ? ਇਹ ਤਾਂ ਕਹਿੰਦੇ ਕਿ ਜਿੱਦਾਂ ਆਪਾਂ ਕਹੀਏ ਉਦਾਂ ਹੀ ਇਹ ਕਰੇ। ਮੈਂ ਤਾਂ ਹੁਣ ਆਪਣੇ ਰਿਸ਼ਤੇਦਾਰ ਦੇ ਵੀ
ਕੋਈ ਗੱਲ ਨਹੀਂ, ਆ ਕੁੜੀ ਦਾ ਵਿਆਹ ਹੋ ਲਾਂਦੇ ਤੇ ਤੇਰਾ ਵੱਖ ਹੋਣ ਵਾਲਾ ਸੁਪਨਾ ਵੀ ਨਾ, ਇਹ ਵੀ ਪੂਰਾ ਹੋ ਜਾਣਾ ਵਾ। ਠੀਕ ਆ, ਉਹਦਾ ਵਿਆਹ ਚਲਾ ਹੋ ਲਾਂਦੇ ਕਿਸੇ ਬੰਨੇ। ਤੇ ਇਹ ਸੱਚੀ ਆ ਡੈਡੀ ਜੀ, ਮੈਂ ਤੇ ਆਖਿਆ ਵੀ ਝੂਠ ਬੋਲਦੀ ਹੋਣੀ ਆ। ਅੱਗੇ ਵੀ ਤੁਹਾਨੂੰ ਪਤਾ ਹੀ ਆ ਇਹਦਾ ਕਿ ਝੂਠ ਦੀ ਤੇ ਪੰਡ ਵਾ ਇਹ। ਤਾਂ ਤੁਹਾਨੂੰ ਮੈਂ ਕਹਿਣ ਡਿਆ ਸੀ ਵੀ ਇਹਦੇ ਮਗਰ ਲੱਗ ਕੇ ਕਿਤੇ ਐਵੇਂ ਨਾ ਰਿਸ਼ਤਾ ਕਰ ਦਿਓ। ਚੱਲ ਇਹ ਆ ਵੀ ਪੁੱਛ ਗਿੱਛ ਆਏ ਆ ਤੇ।
ਉਹ ਲਵਲੀ, ਜਿੱਥੇ ਤੂੰ ਨਾ ਵੀ ਨਾ ਜਾਏਗਾ ਤੇ ਪੁੱਤ ਕੰਮ ਸਾਰੇ ਹੋ ਜਾਣੇ ਆ। ਇਹ ਨਾ ਆਖੀ ਵੀ ਤੇਰੇ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ।
ਉਹ ਡੈਡੀ ਜੀ, ਕੰਮ ਤੇ ਹੋ ਹੀ ਜਾਣੇ ਆ, ਕੰਮ ਵੀ ਕਿਤੇ ਰੁਕੇ ਆ?
ਲਵਲੀ, ਉਹ ਤਾਂ ਤੇਰੀ ਗੱਲ ਠੀਕ ਆ, ਪਰ ਜਿਹੜਾ ਕੱਲ ਤੂੰ ਕੰਮ ਕੀਤਾ ਨਾ, ਉਹ ਚੰਗਾ ਨਹੀਂ ਕੀਤਾ। ਵੇਖ ਲਾ, ਜਨਾਨੀ ਦੇ ਪਿੱਛੇ ਲੱਗ ਕੇ ਨਾ ਜਿਹੜੇ ਢਿੱਡੋਂ ਜੰਮੇ ਭੈਣ ਭਰਾ ਵਾ ਨਾ। ਨੀ ਰੁਪਿੰਦਰ।
ਹਾਂਜੀ।
ਆ ਸਫਾਈ ਤੇ ਬਾਅਦ ਚ ਕਰੀਂ, ਮੇਰੀ ਗੱਲ ਸੁਣ ਪਹਿਲਾਂ।
ਦੱਸੋ ਕੀ ਗੱਲ?
ਵੇਖ ਪੁੱਤ, ਤੂੰ ਵੱਡੀ ਆ, ਤੈਨੂੰ ਸਗੋਂ ਘਰ ਨਾ ਗਾੜੀ ਹੋ ਕੇ ਚਲਾਉਣਾ ਚਾਹੀਦਾ ਵਾ ਵੀ ਮੈਂ ਮਾਵਾਂ ਵਰਗੀ ਆ, ਦੋਵੇਂ ਮੇਰੇ ਨਾਲੋਂ ਛੋਟੇ ਆ। ਪਰ ਜਿਹੜਾ ਕੰਮ ਤੂੰ ਕੱਲ ਕੀਤਾ ਨਾ, ਬਹੁਤ ਮਾੜਾ ਕੀਤਾ। ਤੂੰ ਲਵਲੀ ਨੂੰ ਜਿਹੜਾ ਨਾਲ ਨਹੀਂ ਜਾਣ ਦਿੱਤਾ।
ਕਿਹਦੇ ਨਾਲ ਨਹੀਂ ਜਾਣ ਦਿੱਤਾ ਮੰਮੀ ਮੈਂ?
ਡੈਡੀ ਦੇ ਨਾਲ। ਤੈਨੂੰ ਨਹੀਂ ਪਤਾ?
ਤੇ ਮੈਂ ਜਾਣ ਕੇ ਨਹੀਂ ਜਾਣ ਦਿੱਤਾ? ਦੱਸ, ਸਰੀਰ ਦਾ ਪਤਾ ਲੱਗਦਾ ਢਿੱਲ ਮਿੱਠ ਕਿਹੜੇ ਵੇਲੇ ਹੋ ਜਾਂਦੀ ਆ।
ਰੁਪਿੰਦਰ, 2 ਸਾਲ ਹੋ ਗਏ ਤੈਨੂੰ ਇਸ ਘਰ ਚ ਆਈ ਨੂੰ। ਮੈਂ ਤੇਰੀ ਰਗ ਰਗ ਤੋਂ ਵਾਕਫ ਆਂ ਵੀ ਤੂੰ ਬਿਮਾਰ ਵਾਂ ਕਿ ਤੂੰ ਠੀਕ ਵਾਂ। ਤੇਰਾ ਇਰਾਦਾ ਇਹ ਹੀ ਵੀ ਜੇ ਲਵਲੀ ਨਾ ਜਾਊਗਾ ਤੇ ਖੁਰੇ ਰਿਸ਼ਤਾ ਉੱਥੇ ਹੋਣਾ ਹੀ ਨਹੀਂਗਾ।
ਮੰਮੀ, ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਹੈਗਾ ਵੀ ਰਿਸ਼ਤਾ ਕਰਨੇ ਜਾਣਾ ਸੀ ਚਾਹੇ ਕੀ ਕਰਨ ਜਾਣਾ ਸੀ। ਮੇਰੇ ਨਾਲ ਕਿਸੇ ਨੇ ਕੋਈ ਸਲਾਹ ਨਹੀਂ ਕੀਤੀ, ਠੀਕ ਆ ਨਾ?
ਤੈਨੂੰ ਲਵਲੀ ਨੇ ਨਹੀਂ ਦੱਸਿਆ?
ਸਿੱਧੀ ਗੱਲ ਵਾ।
ਉਹਨੇ ਨੀ ਤੇਰੇ ਨਾਲ ਗੱਲ ਕੀਤੀ?
ਜਦੋਂ ਤੁਸੀਂ ਨੀ ਸਾਰੇ ਜਾਣੇ ਨੇ ਦੱਸਿਆ ਹੈਗਾ ਤੇ ਉਹਨਾਂ ਨੇ ਦੱਸਣਾ ਆ, ਉਹ ਵੀ ਤੁਹਾਡੇ ਕਹੇ ਤੇ ਚੱਲਣਾ ਖੁਦ ਨੇ।
ਰੁਪਿੰਦਰ, ਰਹਿਣ ਹੀ ਦੇ, ਹਾਂ ਚਲਾਕੀਆਂ ਕਿਸੇ ਹੋਰ ਨਾ ਕਰੀਂ, ਮੈਨੂੰ ਨਾ ਚਾਰ। ਮੈਂ ਤਾਂ ਤੇਰੇ ਵਰਗੀਆਂ 36 ਚਾਰਦੀ ਆ। ਤੂੰ ਮੇਰੇ ਨਾਲ ਝੂਠ ਬੋਲਣ ਡਈ ਆ। ਲਵਲੀ ਤਾਂ ਤੇਰੇ ਪੁੱਛੇ ਬਿਨਾਂ ਉੱਥੋਂ ਤੱਕ ਨਹੀਂ ਜਾ ਸਕਦਾ। ਤੂੰ ਕਹਿੰਦੀ ਲਵਲੀ ਨੇ ਮੈਨੂੰ ਦੱਸਿਆ ਨਹੀਂ, ਉਹਨੂੰ ਤੂੰ ਡੱਕਿਆ। ਤੇ ਹੁਣ ਇਹ ਰਿਸ਼ਤਾ ਜਿਹੜਾ ਨਾ, ਤੈਨੂੰ ਸਿਰੇ ਚੜਾ ਕੇ ਮੈਂ ਦੱਸੂਗੀ ਵੀ ਕਿੱਦਾਂ ਸਿਰੇ ਚੜਨਾ ਵਾ ਇਹ।
ਮੰਮੀ, ਮੇਰਾ ਕਸੂਰ ਇਹਦੇ ਵਿੱਚ ਕੀ ਹੈ ਭਲਾ? ਆਪੇ ਤੁਸੀਂ ਸਾਰਾ ਕੁਝ ਕਰਨ ਵਾਲੇ ਆ, ਆਪੇ ਆ ਕੇ ਤੁਸੀਂ ਮੇਰੇ ਦੁਆਲੇ ਹੋ ਗਏ ਆ। ਨਾ ਮੈਨੂੰ ਕਦੇ ਪਤਾ ਕਿੱਥੇ ਰਿਸ਼ਤਾ ਹੋਣ ਡਿਆ, ਕਿੱਥੇ ਨਹੀਂ ਹੋਣ ਡਿਆ। ਐਵੇਂ ਗੱਲਾਂ ਆ ਕੇ ਤੇ ਮੈਨੂੰ ਡੈ ਪਈਆਂ ਕਰਨ। ਝੂਠ ਬੋਲਣਾ ਨਾ ਕੋਈ ਤੁਹਾਡੇ ਕੋਲ ਸਿੱਖੇ ਜਿੰਨਾ ਤੁਸੀਂ ਬੋਲਦੇ ਆ। ਪਹਿਲਾਂ ਤੁਸੀਂ ਮੇਰੇ ਵਿਆਹ ਦੇ ਵਿੱਚ ਅੜਚਣ ਡਾਈ ਆ ਵੀ ਤੈਨੂੰ ਉਧਰ ਆਪਾਂ ਜਾਣ ਨਹੀਂ ਦੇਣਾ।
ਮੈਂ ਅੜਚਣ ਕੋਈ ਨਹੀਂ ਡਾਈ, ਪਰ ਰੁਪਿੰਦਰ, ਤੇਰਾ ਇਰਾਦਾ ਵਾ ਵੀ ਇਹ ਭੈਣ ਭਰਾ ਇਕੱਠੇ ਹੋ ਨਾ ਜਾਣ, ਪਰ ਇੱਕ ਗੱਲ ਦਾ ਧਿਆਨ ਰੱਖੀਂ, ਨੌਵਾਂ ਨਾਲੋਂ ਮਾਸ ਵੱਖਰਾ ਨਹੀਂ ਹੁੰਦਾ ਹੁੰਦਾ।
ਭੈਣ ਭਰਾ ਆਪ ਵੱਖ ਹੁੰਦੇ ਆ, ਮੈਂ ਨਹੀਂ ਕਰਨ ਡਈ, ਠੀਕ ਵਾ ਨਾ?
ਤੁਸੀਂ ਵਿਤਕਰੇ ਕਰਨ ਦੇ ਆ ਉਹਨਾਂ ਦੇ ਨਾਲ।
ਨਹੀਂ, ਮੈਂ ਕਰਦੀ ਆ।
ਵੱਡੇ ਨਾਲ ਤੁਸੀਂ ਕੁਝ ਕਰਦੇ, ਨਿੱਕੇ ਨਾਲ ਤੁਸੀਂ ਕੁਝ ਕਰਦੇ ਆ।
ਆਹੋ, ਐਡਾ ਵੱਡਾ ਮੈਂ ਨਾ ਵਿਤਕਰੇ ਕਰਨ ਹੀ ਕੀਤਾ ਸੀਗਾ ਨਾ, ਜੰਮਿਆ ਪਾਲਿਆ। ਹੁਣ ਤੁਸੀਂ ਵੀ ਕੱਲ ਨੂੰ ਜੰਮਣੇ ਆ ਨਾ, ਮੈਂ ਵੇਖੂੰਗੀ ਤੁਹਾਨੂੰ ਪੀੜ ਹੁੰਦੀ ਆ ਕਿ ਨਹੀਂ ਹੁੰਦੀ। ਤੂੰ ਤਾਂ ਝੱਟ ਮੂੰਹ ਬਣਾ ਕੇ ਕਹਿਤਾ ਵੀ ਵਿਤਕਰੇ ਕਰਦੇ ਆ। ਕਾਹਦੇ ਵਿਤਕਰੇ ਕੀਤੇ ਆ? ਕਿਹੜੀ ਚੀਜ਼ ਦੀ ਉਹਨੂੰ ਕਮੀ ਆ? ਪੈਸਾ ਧੇਲਾ ਨਹੀਂ ਮਿਲਦਾ, ਲੀੜਾ ਕੱਪੜਾ ਨਹੀਂ ਮਿਲਦਾ। ਹਾਂ, ਗੱਲਾਂ ਜਿਹੜੀਆਂ ਨਾ ਘੱਟ ਹੀ ਕਰਿਆ ਕਰ।
ਆਹੋ, ਪਤਾ ਮੰਮੀ ਕਿੰਨਾ ਕੁ ਮਿਲਦਾ, ਠੀਕ ਵਾ ਨਾ? ਕੀ ਵਿਆਹ ਜਾਣ ਦਾ ਨਾਂ ਲੈ ਲਿਆ ਸੀ, ਉਹ ਤੁਸੀਂ 10 ਦਿਨ ਹੋ ਗਏ ਰਫੜ ਪਾਇਆ ਵਾ।
ਨਨਾਣ ਭਰਜਾਈਆਂ ਤਾਂ ਲੜਦੀਆਂ ਹੁੰਦੀਆਂ ਵਾ, ਚੱਲ ਕੋਈ ਨਾ ਕੋਈ ਗੱਲ ਘਰ ਵਿੱਚ ਹੋ ਹੀ ਜਾਂਦੀ ਆ, ਪਰ ਤੂੰ ਕੁੜੀ ਨਾਲ ਨਾ ਪੂਰੇ ਸ਼ਰੀਕੇ ਕਰਦੀ ਆ। ਤੂੰ ਭਰਜਾਈਆਂ ਵਾਲੀ ਕਰਨ ਡਈ ਆ ਵੀ ਏਦਾਂ ਨਹੀਂ, ਮੈਂ ਏਦਾਂ ਕਰਨੀ ਆ। ਪਰ ਮੇਰੀ ਇੱਕ ਗੱਲ ਦਾ ਧਿਆਨ ਰੱਖੀ, ਤੂੰ ਕਹਿਣ ਡਈ ਆ ਨਾ ਵਿਆਹ ਦੇ ਵਿੱਚ ਅੜਿੱਕਾ ਪਾਇਆ ਵਾ, ਵਿਆਹ ਫਿਰ ਲਵਲੀ ਨੂੰ ਮੈਂ ਵੀ ਨਹੀਂ ਜਾਣ ਦਿੰਦੀ। ਜੇ ਤੂੰ ਨਹੀਂ ਨਾ ਜਾਣ ਦਿੱਤਾ ਤੇ ਮੈਂ ਵੀ ਨਹੀਂ ਹੁਣ ਜਾਣ ਦੇਣਾ।
ਆਹੋ, ਹੁਣ ਉਹ ਗੱਲ ਲੈ ਕੇ ਬਹਿ ਜਾਓ ਤੇ।
ਭਰਾ ਨੂੰ ਕਰ ਫੋਨ, ਤੈਨੂੰ ਆਣ ਕੇ ਲੈ ਜੇ ਤੇ ਜਾ ਕੇ ਵਿਆਹ ਵੇਖ ਆ।
ਤੇ ਨਾ ਜਾਣ ਦੋ, ਕੋਈ ਨਹੀਂ, ਚੱਲ ਜੂ ਮੈਂ ਕੱਲੀ।
ਚਾਰ ਫੇਰੇ ਕੀ ਲਏ? ਤੂੰ ਤੇ ਮੇਰਾ ਮੁੰਡਾ ਮੁੱਲ ਹੀ ਲੱਲਿਆ ਵੀ ਮਾਂ ਪਿਓ ਤੇਰਾ ਕੁਝ ਲੱਗਦਾ ਹੀ ਨਹੀਂਗਾ। ਜੋ ਕੁਝ ਹੈਗੀ ਮੈਂ ਹੀ ਹੈਗੀ ਆ। ਜਿੰਨਾ ਦੁੱਖ ਸਾਨੂੰ ਆ ਨਾ, ਉਹ ਸਾਨੂੰ ਹੀ ਆ, ਤੇਰੇ ਭੈਣ ਭਰਾਵਾਂ ਨੂੰ ਨਹੀਂ ਹੈਗਾ। ਸੁਣੀ ਆ ਨਾ ਮੇਰੀ ਗੱਲ? ਤੇ ਵਿਆਹ ਕੱਲੀ ਜਾਣ ਦੀ ਤਿਆਰੀ ਕਰੀ, ਉਹਨੂੰ ਨਾ ਨਾਲ ਖੜੀ ਤੇ ਨਾ ਮੈਂ ਜਾਣ ਦੇਣਾ, ਫਿਰ ਨਾ ਕਹੀਂ ਘਰ ਵਿੱਚ ਕਪੱਤ ਪਿਆ ਵਾ।
ਆਹੋ ਕੇ ਜਾਣ ਨਹੀਂ ਦੇਣਾ ਤੁਸੀਂ ਭਲਾ। ਜਾਊਗਾ ਨਾਲ ਵੇਖੀ ਵਿਆਹ। ਤੁਹਾਡੇ ਇਰਾਦੇ ਵਿੱਚ ਕੀ ਆ? ਇਹਨਾਂ ਇਰਾਦੇ ਵਿੱਚ ਜਿੱਦਾਂ ਆਪਾਂ ਕਵਾਂਗੇ ਤਾਂ ਉਦਾਂ ਹੀ ਫਿਰ ਇਹਨਾਂ ਨੇ ਚੱਲਣਾ ਆ। ਹੱਦ ਹੋਈ ਹੈ ਕਿਤੇ ਇਹਨਾਂ ਵਾਲੀ। ਜਾਣ ਨਹੀਂ ਦਿੱਤਾ ਨਾਲ ਇਹ ਜਾਣ ਭਲਾ ਕਿੱਦਾਂ ਦਿੰਦੀ? ਤੁਸੀਂ ਜਦੋਂ ਮੇਰੇ ਨਾਲ ਇਦਾਂ ਕਰਦੇ ਆ ਤੇ ਮੈਂ ਵੀ ਫਿਰ ਉਦਾਂ ਹੀ ਕਰਨਾ ਵਾ। ਨਾਲੇ ਕਹਿੰਦੀ ਆ ਰਿਸ਼ਤਾ ਉੱਥੇ, ਉਹ ਤੇ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਕੋਈ ਗੱਲ ਨਹੀਂ, ਕਰੀ ਜਾਓ ਕਿੰਨੀਆਂ ਕੁ ਤਿਆਰੀਆਂ ਕਰਨੀਆਂ ਵਾ। ਵਿਆਹ ਨਾ ਉੱਥੇ ਮੈਂ ਹੋਣ ਦਿੱਤਾ। ਕਿੱਡੇ ਆਪਣੇ ਆਪ ਚ ਬਣਨ ਦੇ ਆ।
ਲਵਲੀ।
ਹਾਂਜੀ।
ਇੱਧਰ ਆ ਮੇਰਾ ਪੁੱਤ, ਗੱਲ ਸੁਣ।
ਹਾਂਜੀ।
ਪੁੱਤ, ਤੈਨੂੰ ਆਵਾਜ਼ ਤਾਂ ਮੈਂ ਮਾਰੀ ਆ ਤਾਂ ਕਿ ਅਸੀਂ ਚੱਲੇ ਸੀ ਤੇਰੀ ਭੂਆ ਨਾਲ ਸਲਾਹ ਕਰਨ।
ਦੱਸੋ। ਕਾਹਦੀ ਸਲਾਹ ਕਰਨੀ ਭੂਆ ਨਾਲ?
ਉਹ ਸੰਦੀਪ ਦੇ ਰਿਸ਼ਤੇ ਬਾਰੇ। ਮੈਂ ਕਿਹਾ ਫੇਰ ਅਗਲੀ ਕਹੂਗੀ ਵੀ ਮੈਂ ਭੈਣ ਹਾਂ ਤੇ ਮੇਰੇ ਨਾਲ ਕਿਹੜੀ ਕੋਈ ਸਲਾਹ ਕੀਤੀ ਹੈ।
ਨਹੀਂ, ਮੇਰੀ ਗੱਲ ਸੁਣੋ, ਭੂਆ ਤੁਹਾਡੇ ਨਾਲ ਕਿੰਨੀਆਂ ਕੁ ਸਲਾਹਾਂ ਕਰਦੀ ਆ ਜਿਹੜੀ ਤੁਸੀਂ ਸਲਾਹ ਕਰਨੀ ਸੀ ਉਹਨਾਂ?
ਪੁੱਤ, ਸਲਾਹਾਂ ਕਰਦੀ ਸੀ, ਕਰਦੀ ਕਿਉਂ ਨਹੀਂ ਸੀ?
ਕਿਹੜੀ ਸਲਾਹ ਕੀਤੀ ਅੱਜ ਤੱਕ ਤੁਹਾਡੇ ਨਾਲ ਉਹਨੇ?
ਯਾਰਾ, ਜਿੰਨੇ ਨਿਆਣੇ ਵਿਆਹੇ ਆ, ਸਾਡੀ ਸਲਾਹ ਤੋਂ ਬਗੈਰ ਥੋੜੇ ਵਿਆਹ ਤੇ।
ਉਹ ਡੈਡੀ ਜੀ, ਭੂਆ ਤੁਹਾਨੂੰ ਤਾਂ ਪੁੱਛਦੀ ਸੀ, ਨਿਆਣਿਆਂ ਨੂੰ ਕੜੇ ਨਹੀਂ ਸੀ ਪਾਉਣੇ ਤੇ ਨਾਲੇ ਛਾਪਾਂ ਛੱਲੇ ਪਾਉਣੇ ਸੀ, ਨਾਲੇ ਪੈਸੇ ਲਏ ਤੁਹਾਡੇ ਕੋਲ ਹੈਂ। ਵਿਆਹ ਤੇ ਉਹਨਾਂ ਨਿਆਣਿਆਂ ਦੇ ਹੋ ਗਏ ਤੇ ਘਰ ਤੁਸੀਂ ਆਪਣਾ ਰੋੜ ਕੇ ਉੱਧਰ ਲਾਤਾ ਵਾ। ਹੁਣ ਸਾਡੇ ਨਾਲ ਭੂਆ ਚੰਗੀ ਹੋ ਗਈ ਆ? ਸਾਡੇ ਨਾਲ ਤਾਂ ਕੋਈ ਸਲਾਹ ਤੁਸੀਂ ਕਰਦੇ ਨਹੀਂ ਤੇ ਭੂਆ ਨਾਲ ਸਲਾਹ ਕਰਨੀ ਆ। ਵਿਆਹ ਤੋਂ ਬਾਅਦ ਕਦੀ ਭੂਆ ਦਾ ਫੋਨ ਵੀ ਆਇਆ ਵਾ? ਜਦੋਂ ਦੇ ਨਿਆਣੇ ਵਿਆਹੇ ਗਏ ਆ ਉਹਦੇ, ਨਾ ਇੱਥੇ ਵੜੀ ਆ ਕਦੀ ਉਹ, ਤੇ ਤੁਸੀਂ ਭੂਆ ਨਾਲ ਸਲਾਹਾਂ ਕਰਦੇ ਫਿਰਦੇ ਜੇ।
ਉਹ ਲਵਲੀ ਪੁੱਤ, ਤੂੰ ਕਹਿਣ ਡਿਆ ਮੈਂ ਭੂਆ ਦਾ ਘਰ ਭਰਤਾ। ਘਰ ਮੈਂ ਉਹਦਾ ਕਾਹਦਾ ਭਰਤਾ? ਜਦੋਂ ਅਸੀਂ ਉਹਦੇ ਮਾਮੇ ਲੱਗਦੇ ਸੀ ਤੇ ਅਸੀਂ ਵਰਤਣਾ ਸੀ, ਹੋਰ ਕਿਸੇ ਨੇ ਵਰਤਣਾ ਸੀ? ਗੁਆਂਢੀਆਂ ਨੇ? ਤੇ ਨਾਲੇ ਜ਼ਿਆਦਾ ਤਾਂ ਅਸੀਂ ਉਹਦੀ ਸਾਂਭੀ ਆ।
ਕੜੇ ਪਵਾ ਲਏ ਤੇ ਆਹ ਕੰਮ ਕਰਾ ਲਿਆ। ਨਾਲੇ ਤੂੰ ਕਹਿੰਦਾ ਮੈਨੂੰ ਪੁੱਛਦੇ ਨਹੀਂ। ਪੁੱਛਦੇ ਤੈਨੂੰ ਕਿਉਂ ਨਹੀਂ? ਤੈਨੂੰ ਮੈਂ ਉਦਣ ਕਿਹਾ ਵੀ ਆ ਚੱਲੀਏ ਤੇ ਤੂੰ ਕਹਿੰਦਾ ਮੇਰਾ ਟਾਈਮ ਨਹੀਂ, ਮੇਰੀ ਨਾਲ ਦੀ ਨਹੀਂ ਠੀਕ। ਸੌ ਸੌ ਤੂੰ ਮੈਨੂੰ ਗੱਲ ਕੀਤੀ ਅੱਗੇ। ਤੇਰਾ ਇਰਾਦਾ ਇਹ ਆ ਵੀ ਰਿਸ਼ਤਾ ਨਾ ਹੋਊਗਾ ਉੱਥੇ, ਜਿੱਥੇ ਤੁਸੀਂ ਨਾ ਦੋਵੇਂ ਜੀ ਜਾਓਗੇ ਤੇ ਕੰਮ ਸਿਰੇ ਨਾ ਚੜੂਗਾ। ਹੱਦ ਹੋਈ ਆ ਤੁਹਾਡੇ ਵਾਲੀ ਯਾਰ ਬਿਲਕੁਲ ਹੀ।
ਤੇ ਡੈਡੀ ਜੀ, ਮੈਂ ਕਦੋਂ ਕਿਹਾ ਵਾ ਨਾ ਉਹਨਾਂ ਸਲਾਹ ਕਰੋ? ਤੇ ਮੈਨੂੰ ਕਾਹਲੀ ਆਵਾਜ਼ ਮਾਰੀ ਆ, ਮੈਨੂੰ ਇਹ ਦੱਸੋ ਪਹਿਲਾਂ।
ਆਵਾਜ਼ ਤਾਂ ਤੈਨੂੰ ਮੈਂ ਤਾਂ ਹੀ ਮਾਰੀ ਆ ਵੀ ਪੁੱਤ ਮਗਰੋਂ ਨਾ ਘਰ ਦਾ ਧਿਆਨ ਰੱਖੀਂ ਤੇ ਅਸੀਂ ਚੱਲੇ ਹੀ ਉਧਰ ਨੂੰ।
ਕੋਈ ਗੱਲ ਨਹੀਂ, ਘਰੇ ਹੀ ਅਸੀਂ, ਘਰ ਨਹੀਂ ਕੋਈ ਵੀ ਚੁੱਕ ਕੇ ਲੈ ਚੱਲਿਆ, ਠੀਕ ਆ ਨਾ? ਜਿੱਥੋਂ ਚੁੱਕਣ ਵਾਲਾ ਸਮਾਨ ਆ ਉੱਥੇ ਤਾਂ ਤੁਸੀਂ ਜਿੰਦੇ ਲਾ ਜਾਣੇ ਏਡੇ ਏਡੇ ਮੋਟੇ। ਸਾਨੂੰ ਤਾਂ ਬਸ ਨਾਂ ਦਾ ਹੀ ਛੱਡ ਕੇ ਜਾਣਾ ਵਾ ਘਰ।
ਨਹੀਂ, ਅੱਗੇ ਜਿੰਦਰੇ ਲੱਗ ਜਾਂਦੇ ਆ ਅਸੀਂ।
ਤੇ ਵੇਖਿਓ ਭਲਾ ਜਿੰਦੇ ਨਹੀਂ ਲੱਗਦੇ ਉੱਥੇ।
ਚੱਲ ਵੇਖ ਲਈ ਭਲਾ ਜੇ ਜਿੰਦਰੇ ਲੱਗਦੇ ਉੱਥੇ।
ਜੇ ਅਸੀਂ ਦੋਵੇਂ ਜੀ ਘਰ ਰਹਿ ਪਈਏ ਤੇ ਤੁਸੀਂ ਸੰਦੀਪ ਨੂੰ ਛੱਡ ਜਾਂਦੇ ਜੇ, ਪਤਾ ਨਹੀਂ ਕੀ ਚੁੱਕ ਲੈਣਾ ਘਰੋਂ ਇਹਨਾਂ ਨੇ।
ਤੇ ਸੰਦੀਪ ਨੂੰ ਵਿਚਾਰੀ ਨੂੰ ਕਿੱਥੇ ਚੁੱਕੀ ਫਿਰੀਏ?
ਆਹੋ, ਅੱਗੋਂ ਪਿੱਛੋਂ ਤੇ ਉਹਨੂੰ ਨਾਲ ਲੈ ਜਾਂਦੇ ਜੇ ਤੇ ਉਦਾਂ ਤੁਸੀਂ ਇਹਨੂੰ ਇੱਥੇ ਛੱਡ ਜਾਂਦੇ ਜਦੋਂ ਅਸੀਂ ਦੋਵੇਂ ਜੀ ਹੋਈਏ ਘਰ।
ਤੇਰਾ ਤੇ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ। ਹੁਣ ਜਵਾਨ ਕੁੜੀਆਂ ਨੂੰ ਕਿੱਥੇ ਲਈ ਫਿਰੀਏ ਦੱਸ?
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਹੋਵੋ ਹਾਂ, ਅਸੀਂ ਤੁਹਾਨੂੰ ਕੀ ਕਿਹਾ ਵਾ?
ਤੈਨੂੰ ਤਾਂ ਮੈਂ ਆਵਾਜ਼ ਮਾਰੀ ਵੀ ਘਰ ਰਹੀਂ ਤੇ ਤੂੰ ਆਣ ਕੇ ਦੋ ਮੇਰੇ ਗਲ ਪੈ ਗਿਆ।
ਤੇ ਘਰੇ ਰਹਿਣਾ ਵਾ, ਮੈਂ ਕਿਹੜਾ ਸਰਕਾਰੀ ਨੌਕਰੀ ਤੇ ਲੱਗਾ ਜਿਹੜਾ ਚੱਲ ਜਾਣਾ ਵਾ। ਘਰੇ ਰਹਿਣਾ ਵਾ ਮੈਂ।
ਹੱਦ ਹੋਈ ਆ, ਫੇਰ ਕਹਿਣਾ ਵੀ ਮੈਨੂੰ ਪੁੱਛਦੇ ਨਹੀਂ ਆ, ਕੋਈ ਗੱਲਬਾਤ ਨਹੀਂ ਕਰਦੇ ਮੇਰੇ ਨਾਲ। ਗੱਲਬਾਤ ਤੇਰੇ ਨਾਲ ਸਵਾਹ ਕਰਨੀ ਅਸੀਂ ਫਿਰ।
ਉਹ ਭਰਾ, ਮੈਂ ਕਹਿੰਦਾ ਨਾ ਪੁੱਛਿਆ ਕਰੋ ਮੈਨੂੰ। ਏਦਾਂ ਤੁਸੀਂ ਮੈਨੂੰ ਗੱਲਾਂ 'ਚ ਕਹੀ ਜਾਂਦੇ ਜੇ ਵੀ ਤੈਨੂੰ ਅਸੀਂ ਪੁੱਛ ਕੇ ਤੁਰਨੇ ਆ, ਤੈਨੂੰ ਕਿੱਥੇ ਨਹੀਂ ਪੁੱਛਿਆ। ਮੇਰੀ ਗੱਲ ਸੁਣੋ, ਕਿੰਨੇ ਦਿਨ ਹੋ ਗਏ ਆ ਰਿਸ਼ਤਾ ਆਏ ਨੂੰ ਘਰ, ਅਜੇ ਤੱਕ ਤੁਸੀਂ ਮੈਨੂੰ ਉਹਦੇ ਪਿੰਡ ਦਾ ਨਾਂ ਨਹੀਂ ਦੱਸਿਆ ਤੇ ਜਿੱਥੇ ਰਿਸ਼ਤਾ ਹੋਣ ਡਿਆ ਵਾ।
ਉਹ ਮਾਂ ਤੇਰੀ ਮੈਨੂੰ ਕਹਿਣ ਡਈ ਸੀ ਵੀ ਮੈਂ ਲਵਲੀ ਨੂੰ ਦੱਸਤਾ ਵਾ।
ਉਹ ਏਦਾਂ ਹੀ ਇੱਕ ਦੂਜੇ ਨਾਲ ਸਲਾਹਾਂ ਕਰੀ ਜਾਂਦੇ ਜੇ ਨਾ ਤੁਸੀਂ। ਨਾ ਰੁਪਿੰਦਰ ਨੂੰ ਪਿੰਡ ਦਾ ਪਤਾ ਵਾ ਤੇ ਨਾ ਮੈਨੂੰ ਪਤਾ ਵਾ।
ਰੁਪਿੰਦਰ ਨਾਲ ਤੇ ਚੱਲ ਉਹਨੇ ਗੱਲ ਨਾ ਕੀਤੀ ਹੋਊਗੀ ਤੇ ਤੇਰੇ ਨਾਲ ਤੇ ਉਹਨੇ ਗੱਲ ਕੀਤੀ ਆ, ਮੈਂ ਵੀ ਤੇਰੇ ਨਾਲ ਗੱਲ ਕੀਤੀ ਆ।
ਮੈਨੂੰ ਨਹੀਂ ਕਿਸੇ ਨੇ ਵੀ ਦੱਸਿਆ ਵੀ ਪਿੰਡ ਕਿਹੜਾ ਵਾ, ਠੀਕ ਆ ਨਾ? ਉਦਾਂ ਤੁਸੀਂ ਮੈਨੂੰ ਜ਼ਰੂਰੀ ਬੜਾ ਸਮਝਦੇ ਜੇ ਘਰ ਦੇ ਵਿੱਚ ਵੀ ਇਹ ਵੱਡਾ ਵਾ।
ਲਵਲੀ ਨਾ ਜ਼ਬਾਨ ਥੋੜੀ ਘੱਟ ਚਲਾ, ਤੈਨੂੰ ਮੈਂ ਦੱਸਦਾ, ਮੈਂ ਤੇਰਾ ਪਿਓ ਆ।
ਉਹ ਪਿਓ ਤੇ ਹੈਗਾ ਵਾ, ਪਰ ਮੈਨੂੰ ਪਿੰਡ ਦਾ ਤੇ ਪਤਾ ਹੋਵੇ ਵੀ ਕੁੜੀ ਚੱਲੀ ਕਿੱਥੇ ਆ ਵਿਆਹ ਕੇ।
ਤੈਨੂੰ ਨਹੀਂ ਪਤਾ? ਦੱਸਿਆ ਤਾਂ ਤੈਨੂੰ ਹੈਗਾ ਵਾ ਵੀ ਤਿੱਬੜ ਵਾ ਪਿੰਡ, ਜਿੱਥੇ ਦੱਸ ਪਈ ਆ।
ਚਲੋ ਫਿਰ ਮੈਨੂੰ ਨਾ ਸੁਣਿਆ ਹੋਊਗਾ ਜੇ ਤੁਸੀਂ ਦੱਸਿਆ ਸੀ ਤੇ। ਤੇ ਤੁਸੀਂ ਏਦਾਂ ਕਰੋ, ਜਾਓ ਤੁਸੀਂ ਭੂਆ ਕੋ, ਕੋਈ ਗੱਲ ਨਹੀਂ, ਘਰੇ ਹੀ ਆ ਮੈਂ।
ਉਹ ਮੇਰੀ ਗੱਲ ਸੁਣ, ਹਸਾਨ ਵਾਲੀ ਕੋਈ ਗੱਲ ਨਹੀਂ ਆ ਪੁੱਤ, ਜਦੋਂ ਅਸੀਂ ਉਹਦੀ ਜਾਇਦਾਦ ਸਾਂਭੀ ਆ ਤੇ ਉਹਦੇ ਨਾਲ ਸਲਾਹ ਕਰਨੀ ਪੈਣੀ ਆ।
ਉਹ ਮੈਂ ਕਦੋਂ ਕਿਹਾ ਵਾ ਨਾ ਸਲਾਹ ਕਰੋ ਨਾ? ਮੈਂ ਤੇ ਆਖਣ ਡਿਆ ਵੀ ਦੋਵੇਂ ਜੀ ਜਾਓ ਤੁਸੀਂ, ਅਸੀਂ ਤੇ ਘਰੇ ਹੀ ਆ।
ਜਾਓ ਤੁਸੀਂ ਇੱਥੇ, ਚੰਗਾ ਫਿਰ ਅਸੀਂ ਚੱਲੇ ਹੀ ਹੁਣ।
ਆਹੋ ਜਾਓ ਜਾਓ ਤੁਸੀਂ।
ਹਾਂ।
ਸਾਡੇ ਨਾਲ ਕਦੀ ਸਲਾਹ ਨਹੀਂ ਕੀਤੀ ਤੇ ਭੂਆ ਦੇ ਕਿੱਡੇ ਗੁਣ ਗਾਉਣ ਡਿਆ ਦੱਸ। ਜੇ ਜਾਇਦਾਦ ਸਾਂਭੀ ਆ ਤੇ ਤੁਸੀਂ ਸਾਂਭੀ ਆ, ਸਾਨੂੰ ਕੀ ਦੇਣ ਡੇ ਜੇ? ਰੁਪਈਏ ਰੁਪਈਏ ਨੂੰ ਮਰਦੇ ਰਹਿੰਦੇ ਅਸੀਂ ਤੁਹਾਡੇ ਮਗਰ ਮਗਰ ਤੇ ਜਾਇਦਾਦ ਸਾਂਭੀ ਤੂੰ।
ਬਸ ਤੇਰਾ ਸਰ ਗਿਆ ਵਾ, ਸਾਰਾ ਦਿਨ ਨਾ ਫੋਨ ਵਿੱਚ ਹੀ ਵੜੀ ਰਿਹਾ ਕਰ, ਕਿਤੇ ਕਿਤਾਬ ਨਾ ਫੜੀ।
ਮੰਮੀ, ਹੁਣੇ ਆਈ ਆ ਜੇ ਅੰਦਰੋਂ।
ਭਾਵੇਂ ਹੁਣੇ ਆਈ ਆ, ਉੱਤੋਂ ਦੇ ਪੇਪਰ ਆਉਣ ਡਏ ਆ, ਪਤਾ ਵੀ ਤੈਨੂੰ ਹੈਗਾ।
ਕਿਤਾਬ ਫੜ ਕੇ ਬੈਠੀ ਸੀ ਤੇ ਅੰਦਰ ਗਰਮੀ ਬੜੀ ਲੱਗਣ ਡਈ, ਮੈਂ ਬਾਹਰ ਆ ਗਈ।
ਹਾਏ ਗਰਮੀ ਲੱਗਣ ਡਈ ਤੇ ਪੱਖਾ ਚਲਾ ਲੈਂਦੀ ਆ ਤੂੰ, ਇੱਥੇ ਕਿਹੜਾ ਠੰਡਾ ਵਾ? ਵੇਖਾਂ ਕਿੱਦਾਂ ਗਰਮੀ ਆ।
ਇੱਥੇ ਸਗੋਂ ਮੰਮੀ ਠੀਕ ਵਾ।
ਆਹ ਗੋਡੇ ਗੋਡੇ ਹੁੱਸੜ ਲੱਗਾ, ਸਵਾਹ ਠੀਕ ਆ।
ਹਵਾ ਚੱਲਣ ਡਈ ਆ।
ਤੇ ਮੇਰੀ ਗੱਲ ਸੁਣ, ਮੈਂ ਆਈ ਆ ਤੇਰੇ ਵੱਲ, ਰੋਟੀ ਪਾਣੀ ਖਾ ਲਾ ਤਾਂ ਅੰਦਰੇ ਹੀ ਰਹਿਣਾ ਈ ਅੱਜ, ਇਹ ਨਾ ਹੋਵੇ।
ਅੰਦਰ ਹੀ ਰਹਿਣਾ?
ਆਹੋ, ਸਹੇਲੀ ਤੇਰੀ ਦਾ ਫੋਨ ਆਵੇ, ਕਦੀ ਤੂੰ ਬਾਹਰ ਆਣ ਕੇ ਬਹਿ ਜਾਈਂ ਤੇ ਕਦੀ ਕਿਸੇ ਕੰਧ ਲਾਗੇ ਲੱਗ ਕੇ ਤੇ ਇਹ ਗੱਲਾਂ ਕਰਦੀ ਰਵੇਂ।
ਮੈਨੂੰ ਗੱਲ ਤੇ ਦੱਸੋ ਹੋਇਆ ਕੀ ਆ?
ਗੱਲ ਤੈਨੂੰ ਦੱਸਣ ਲੱਗੀ ਆ, ਅਸੀਂ ਜਾਣਾ ਵਾ ਤੇਰੀ ਭੂਆ ਕੋ।
ਭੂਆ ਕੋ ਜਾਣਾ, ਕੰਮ ਹੀ?
ਆਹੋ, ਉਹਦੇ ਨਾਲ ਸਲਾਹ ਸਲੂਹ ਕਰਨ ਜਾਣਾ ਵਾ ਵੀ ਕਿੱਦਾਂ ਕਰੀਏ ਹੁਣ ਗਾੜੀ। ਤੇ ਨਾਲੇ ਇਹ ਆ ਵੀ ਜਦੋਂ ਉਹ ਰਿਸ਼ਤੇ ਕਰਦੀ ਰਹੀ ਆ ਨਾ, ਤੇਰੇ ਪਿਓ ਨੂੰ ਗਾੜੀ ਲਾ ਕੇ ਤੁਰਦੀ ਰਹੀ ਆ ਵੀ ਮੇਰਾ ਭਰਾ ਵਾ। ਤੇ ਜੇ ਹੁਣ ਅਸੀਂ ਨਾ ਪੁੱਛੀਏ, ਅਗਲੀ ਕਹੂਗੀ ਉਦੋਂ ਤਾਂ ਕੱਪੜੇ ਪਾ ਕੇ ਗਾੜੀ ਆਣ ਕੇ ਬਹਿ ਜਾਂਦੇ ਹੁੰਦੇ ਸੀ, ਹੁਣ ਆਪਣੀ ਵਾਰੀ ਆਈ ਤਾਂ ਪੁੱਛਦੇ ਨਹੀਂਗੇ। ਮੈਂ ਹੁਣ ਨਾ ਆਪਣੇ ਭੈਣ ਭਰਾਵਾਂ ਨੂੰ ਤਾਂ ਘੱਟ ਹੀ ਪੁੱਛਣਾ ਵਾ, ਹੁਣ ਤੇਰੀ ਭੂਆ ਸਾਰਾ ਕੰਮ ਪੁੱਛ ਕੇ ਕਰਦੀ ਰਹੀ, ਤੂੰ ਉਹਨੂੰ ਪੁੱਛਣਾ। ਤੇ ਦੂਜੀ ਗੱਲ ਇਹ ਹੀ ਓ, ਜੇ ਤੂੰ ਬਾਹਰ ਬਹਿ ਗਈ ਨਾ, ਇਹਨੇ ਅਲਮਾਰੀਆਂ ਕੀ ਬੈੱਡ ਕੀ, ਇਹਨੇ ਸਭ ਕੁਝ ਫੋਲਾ ਫਲਾਈ ਕਰਨੀ ਓ, ਇਹ ਗੱਲ ਦਾ ਧਿਆਨ ਰੱਖੀ।
ਤੇ ਮੰਮੀ ਹੁਣ ਉਹਦੇ ਮੈਂ ਸਿਰ ਤੇ ਚੜ ਕੇ ਬੈਠੀ ਰਵਾਂ? ਕਿੰਨਾ ਕੁ ਚਿਰ ਉਹਦੇ ਸਰਾਣੇ ਬੈਠੀ ਰਹੂੰਗੀ?
ਸਰਾਣੇ ਕਿਉਂ ਬਹਿਣਾ ਵਾ? ਸਟੋਰ ਦਾ ਦਰਵਾਜ਼ਾ ਤੇ ਆਪਣੇ ਬੈੱਡਰੂਮ 'ਚ ਆ, ਉੱਥੇ ਤੂੰ ਬਵੀਂ ਹਾਂ, ਸਟੋਰ 'ਚ ਜਾਊ ਤੈਨੂੰ ਪਤਾ ਤੇ ਲੱਗੂਗਾ।
ਕੋਈ ਗੱਲ ਨਹੀਂ, ਅੰਦਰ ਹੀ ਆ ਮੈਂ, ਕਿਤੇ ਨਹੀਂ ਜਾਂਦੀ।
ਹੈ ਤਾਂ ਅੰਦਰ ਹੀ ਆ ਨਾ, ਉਹ ਤੇ ਅੱਖ ਦੇ ਝਮੱਕੇ ਨਾਲ ਹੀ ਕੰਮ ਕਰ ਲੈਂਦੀ ਆ, ਤੈਨੂੰ ਪਤਾ ਵੀ ਉਹਦਾ ਹੈਗਾ ਵਾ।
ਏਦਾਂ ਕਿੱਦਾਂ ਕਰ ਲੂਗੀ ਮੇਰੇ ਹੁੰਦਿਆਂ?
ਚੰਗਾ, ਤੂੰ ਤੇ ਅੱਗੇ ਹੀ ਮੇਰੇ ਪੈਰਾਂ ਤੇ ਪਾਣੀ ਪੈਣ ਹੀ ਨਹੀਂ ਦੇਣਾ ਹੁੰਦਾ।
ਤੇ ਮੰਮੀ ਇੱਥੇ ਹੀ ਆ ਮੈਂ, ਕਿੱਥੇ ਚੱਲ ਚੱਲੀ ਆ?
ਨਹੀਂ, ਜਾਣਾ ਤਾਂ ਨਹੀਂ ਤੂੰ ਕਿਤੇ ਵੀ।
ਤੁਸੀਂ ਤੇ ਏਦਾਂ ਕਰਨ ਡੇ ਜਿੱਦਾਂ ਮੈਂ 24 ਘੰਟੇ ਫੋਨ 'ਚ ਹੀ ਵੜੀ ਰਹਿੰਦੀ ਆ।
ਮੈਂ ਤੈਨੂੰ ਸਮਝਾਇਆ ਵਾ। ਤੇ ਨਾਲੇ ਮੇਰੀ ਸੁਣ ਲਾ ਗੱਲ, ਜਾ ਕੇ ਨਾ ਮੇਰੇ ਨਾਲ ਸ਼ਹਿਰ ਤੇ ਸੂਟ ਵਧੀਆ ਜਿਹਾ ਇੱਕ ਬਣਾ ਲਾ। ਮਹਾ ਨਾ ਉਹਨੇ ਸੀ ਕੇ ਹੀ ਦੇਣਾ ਉਹਨੇ ਦਿਨਾਂ ਤੱਕ, ਉਹਨੇ ਕਹਿਣਾ ਮੇਰੇ ਕੋਲ ਰਸ਼ ਬੜਾ ਵਾ, ਅਜੇ ਨਹੀਂ ਸੀਪਣਾ। ਠੀਕ ਆ?
ਮੰਮੀ, ਮੇਰੀ ਪੜ੍ਹਾਈ ਏਦਾਂ ਹੀ ਰਹਿ ਚੱਲੀ ਆ ਫੇਰ।
ਕੋਈ ਗੱਲ ਨਹੀਂ, ਕੱਖ ਨਹੀਂ ਹੁੰਦਾ ਪੜ੍ਹਾਈ ਨੂੰ, ਘਰ ਬਾਹਰ ਨਹੀਂ ਚੰਗੇ ਲੱਭਦੇ ਹੁੰਦੇ। ਚੁੱਪ ਕਰ ਜਾ। ਪਿਓ ਤੇਰਾ ਪਤਾ ਕਰਕੇ ਆਇਆ ਵਾ ਤੇ ਆਣ ਕੇ ਸਿਫਤਾਂ ਡਿਆ ਸੀ ਕਰਨ ਵੀ ਗੇਟ ਤੱਕ ਪੱਥਰ ਲੱਗਾ ਵਾ।
ਮੰਮੀ, ਤੁਸੀਂ ਤੇ ਬਸ ਘਰ ਦੀਆਂ ਸਿਫਤਾਂ ਕਰੀ ਜਾਣ ਡੇ ਆ, ਮੁੰਡੇ ਵੱਲ ਝਾਤੀ ਮਾਰੀ ਆ ਕਿ ਮੁੰਡਾ ਕਿੱਦਾਂ ਦਾ ਵਾ? ਜੇ ਕੋਈ ਨਸ਼ਾ ਕਰਦਾ ਹੋਊ ਤੇ ਫੇਰ ਕੀ ਕਰੋਗੇ?
ਨੀ ਚੱਜ ਦੀ ਗੱਲ ਕਰ ਕੋਈ, ਸਿਆਣੀ ਬਣ। ਤੇਰਾ ਪਿਓ ਪਤਾ ਕਰਕੇ ਆਇਆ ਵਾ, ਜਿਹਨੂੰ ਨਾਲ ਖੜਿਆ ਸੀਗਾ ਉਹ ਚੰਗੀ ਤਰ੍ਹਾਂ ਵਾਕਬ ਆ ਤੇਰੇ ਪਿਓ ਦਾ, ਆਂਦਾ ਵੀ ਬਹੁਤ ਵਧੀਆ ਬੰਦੇ ਆ, ਮੁੰਡਾ ਇੰਨਾ ਭਲਾ ਮਾਨਸ ਆ ਤੇ ਗੱਲ ਨਹੀਂ ਕਰਨ ਵਾਲੀ। ਤੂੰ ਹਾਂ ਕਿੱਦਾਂ ਦੀ ਗੱਲ ਕਰਤੀ? ਨਾਲੇ ਅਸੀਂ ਚੁੱਪ ਚਪੀਤਾ ਤੈਨੂੰ ਕੰਨੋਂ ਫੜ ਕੇ ਤੇ ਨਹੀਂ ਕੱਢ ਦੇਣਾ, ਅਸੀਂ ਪੁੱਛ ਦੱਸ ਕੇ ਸਾਰੇ ਕੰਮ ਕਰਕੇ ਤੇ ਫੇਰ ਹੀ ਰਿਸ਼ਤਾ ਪੱਕਾ ਕਰਨਾ ਵਾ। ਏਦਾਂ ਦਾ ਮਨ 'ਚ ਨਹੀਂ ਗੱਲ ਸੋਚੀਦੀ ਹੁੰਦੀ। ਅਸੀਂ ਮਾਂ ਪਿਓ ਆ, ਸਾਨੂੰ ਹੀ ਦੁੱਖ ਵਾ। ਧੀਆਂ ਆਪਣੇ ਘਰ ਸੌਖੀਆਂ ਵਸਣ ਨਾ ਤੇ ਮਾਂ ਪਿਓ ਨੂੰ ਠੰਡੀ ਹਵਾ ਆਉਂਦੀ ਆ, ਕੋਈ ਫਿਕਰ ਨਹੀਂ ਹੁੰਦਾ ਵੀ ਸਾਡੀ ਧੀ ਆਪਣੇ ਘਰ ਸੌਖੀ ਆ।
ਮੰਮੀ, ਮੈਂ ਇਹ ਥੋੜੀ ਕਹਿਣ ਡਈ ਤੁਸੀਂ ਮੇਰਾ ਮਾੜਾ ਸੋਚਣ ਡੇ ਆ, ਮੈਂ ਇਹੋ ਹੀ ਕਿਹਾ ਵਾ ਨਾ ਕਿ ਮੁੰਡੇ ਵੱਲ ਤੇ ਝਾਤੀ ਮਾਰ ਲਓ ਇੱਕ ਵਾਰੀ।
ਉਹ ਤਾਂ ਪੁੱਛ ਕੇ ਆਏ ਆ।
ਕਿਸੇ ਦੇ ਸਿਰ ਤੇ ਨਾ ਬੈਠੇ ਰਹੋ ਤੁਸੀਂ।
ਤੇ ਕੋਈ ਗੱਲ ਨਹੀਂ, ਝਾਤੀ ਮਾਰ ਹੀ ਲੈਣੀ ਆ ਵੇਖਾ ਵਿਖਾਈ ਕਰਕੇ ਤੇ ਫੇਰ ਹੀ ਆਪਾਂ ਜੇ ਪਸੰਦ ਹੋਊ।
ਬਾਅਦ ਚ ਤੁਸੀਂ ਪਛਤਾਉਣਾ ਵਾ ਜੇ ਕਿਸੇ ਚੀਜ਼ ਦਾ ਪਤਾ ਲੱਗ ਗਿਆ ਤੇ।
ਉਹ ਜਾ ਗਾਂਹ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਜਿਹੜਾ ਕੰਮ ਤੈਨੂੰ ਮੈਂ ਕਿਹਾ ਨਾ, ਉਹ ਕੰਮ ਕਰ।
ਚਲੋ ਠੀਕ ਆ।
ਹੋਰ ਹੀ ਡੈ ਪਈ ਆਈ। ਅੱਜ ਕੱਲ ਦੇ ਨਿਆਣਿਆਂ ਦੀ ਵੀ ਮੈਨੂੰ ਕੋਈ ਸਮਝ ਨਹੀਂ ਆਉਂਦੀ। ਮੈਨੂੰ ਇਹ ਗੱਲ ਕਹਿਣ ਆਈ ਆ ਵੀ ਧਿਆਨ ਰੱਖੀ, ਅੰਦਰੇ ਰਹੀਂ, ਇਹ ਗਾੜੀ ਇੱਕ ਦੀਆਂ ਦੋ ਦੱਸਣ ਡੈ ਪਈ ਆ। ਮੁੰਡਾ ਵੇਖਿਆ ਵਾ, ਪਤਾ ਕੀਤਾ ਵਾ, ਪਿਓ ਤੇਰਾ ਸ਼ਦਾਈ ਆ, ਕੱਲ ਪਤਾ ਕਰਕੇ ਆਇਆ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ, ਵਧੀਆ, ਆਜੋ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ ਭੈਣ ਜੀ?
ਠੀਕ ਹੈ, ਵਧੀਆ।
ਹੋਰ ਬੱਚਿਆਂ ਦਾ ਆਉਂਦਾ ਫੋਨ?
ਹਾਂਜੀ, ਵਰਨ ਦਾ ਠੀਕ ਠਾਕ ਆ।
ਅੱਛਾ ਅੱਛਾ, ਸਿਹਤਾਂ ਠੀਕ ਆ?
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਭਾਜੀ ਗਏ ਕਿਤੇ?
ਹਾਂਜੀ, ਗਏ ਨੇ।
ਅਸੀਂ ਤੇ ਡੀਕਣ ਡਏ ਹਾਂ ਵੀ ਭੈਣ ਜੀ ਕਿੰਨਾ ਚਿਰ ਹੋ ਗਿਆ, ਆਏ ਹੀ ਨਹੀਂ, ਆਏ ਹੀ ਨਹੀਂ।
ਅੱਛਾ ਅੱਛਾ।
ਡੀਕ ਡਾਕ ਕੇ ਆਏ ਆ ਵੀ ਚੱਲ ਵੇਖ ਕੇ ਆਈਏ।
ਏਦਾਂ ਹੀ ਘਰੋਂ ਨਿਕਲਿਆ ਨਹੀਂ ਜਾਂਦਾ ਤੇ।
ਹੈ ਤੇ ਇਦਾਂ ਹੀ ਆ, ਪਰ ਇਹ ਥੋੜਾ ਵੀ ਭੈਣ ਭਰਾ ਹੀ ਛੱਡ ਦੇਈ ਦਿੰਦੇ ਆ।
ਹਾਂਜੀ। ਏਦਾਂ ਹੀ ਤੁਹਾਨੂੰ ਪਤਾ ਨਹੀਂ ਨਿਕਲਿਆ ਜਾਂਦਾ ਘਰੋਂ ਗਾ, ਮੁਸ਼ਕਲ ਹੀ ਹੋ ਜਾਂਦੀ ਹੈ।
ਉਹ ਇਹੋ ਬੱਚਿਆਂ ਦੇ ਨਾਲ ਫਿਰ।
ਹਾਂਜੀ।
ਸਾਨੂੰ ਵੀ ਕੰਮ ਹੀ ਤੇ ਮੈਂ ਕਿਹਾ ਭੈਣ ਜੀ ਦਾ ਟਾਈਮ ਨਹੀਂ ਲੱਗਣਾ ਤੇ ਨਾ ਉਹਨਾਂ ਨੂੰ ਫੋਨ ਤੇ ਦੱਸਣਾ ਵਾ, ਸਿੱਧੇ ਹੀ ਚੱਲੀਏ।
ਚੰਗਾ ਕੀਤਾ, ਵਧੀਆ ਕੀਤਾ ਤੁਸੀਂ ਆ ਗਏ ਜੀ।
ਆਹ ਤੁਸੀਂ ਤਾਂ ਵਧੀਆ ਕਰਨਾ ਸੀ, ਤੁਸੀਂ ਨਾ ਵਧੀਆ ਕਰਿਓ ਚੰਗਾ।
ਅਸੀਂ ਆਏ ਸੀ ਭੈਣ ਜੀ, ਆਪਣੀ ਨਾ ਸੰਦੀਪ ਦਾ ਰਿਸ਼ਤਾ ਹੋਣ ਡਿਆ ਸੀ।
ਹਾਂਜੀ। ਠੀਕ ਆ।
ਤੇ ਉਹ ਕਹਿੰਦੇ ਵੀ ਜੱਟ ਚੰਗੇ ਆ, ਉਹਨਾਂ ਦੀ ਪੈਲੀ ਹੈਗੀ 10-12 ਕਿੱਲੇ ਤੇ ਘਰ ਬਾਰ ਵਧੀਆ ਬਣਿਆ। ਤੇ ਮੈਂ ਕਿਹਾ ਚੱਲ ਭੈਣ ਨਾਲ ਸਲਾਹ ਕਰ ਆਉਂਦੇ ਆ ਵੀ ਇੱਦਾਂ ਦਾ ਦੱਸ ਪੈਣ ਡਈ ਤੇ ਕਿੱਦਾਂ ਕਰੀਏ।
ਚੱਲ ਵਧੀਆ, ਤੁਸੀਂ ਵੇਖ ਲਓ। ਨਹੀਂ, ਵੇਖ ਲਓ ਤੁਸੀਂ, ਜੇ ਚੰਗੇ ਆ ਨਾ ਤੇ ਕਰ ਲਓ।
ਨਹੀਂ, ਪਤਾ ਪੁਤਾ ਤੇ ਘਰ ਆਏ ਸੀ ਤੇ ਚੰਗਾ ਹੀ ਲੋਕਾਂ ਨੇ ਕਿਹਾ ਵਾ ਵੀ ਬੰਦੇ ਚੰਗੇ ਆ, ਘਰ ਬਾਰਾਂ ਦੇ ਬਹੁਤ ਸੋਹਣਾ ਵਾ।
ਅੱਛਾ। ਠੀਕ ਆ।
ਤੇ ਪਰ ਇਹ ਆ ਵੀ ਹੁਣ ਭੈਣ ਭਰਾਵਾਂ ਦੀ ਸਲਾਹ ਨਾਲ ਹੀ ਆ।
ਹਾਂਜੀ, ਨਹੀਂ ਨਹੀਂ, ਵੇਖ ਸੁਣ ਕੇ ਫੇਰ ਹੀ ਕਰਨਾ। ਹਾਂ।
ਆਹੋ ਤੇ ਹੋਰ ਕੀ ਆ। ਤੇ ਬਾਕੀ ਵਹੁਟੀ ਦਾ ਤੇ ਤੁਹਾਨੂੰ ਪਤਾ ਹੀ ਆ ਵੀ ਉਹਦਾ ਸੁਭਾਅ ਕਿੱਦਾਂ ਦਾ ਵਾ।
ਇਹ ਆ ਵੀ ਹਾਂਜੀ। ਆਹੋ, ਪਤਾ ਮੈਨੂੰ ਤਾਂ ਉਹਦਾ ਸੁਭਾਅ।
ਤੇ ਭੈਣ ਜੀ ਸਾਨੂੰ ਇਹ ਹੀ ਸੰਦੀਪ ਦਾ ਵਿਆਹ ਹੋ ਜਾਊਗਾ ਨਾ, ਅਸੀਂ ਵੀ ਫਾਰਗ ਹੋ ਜਾਂਗੇ, ਫਿਰ ਕਰਨ ਬਾਰੇ ਕੁਝ ਸੋਚਾਂਗੇ ਵੀ ਉਹਨੂੰ ਬਾਹਰ ਅੰਦਰ ਘੱਲਣਾ ਵਾ ਕਿ ਇੱਥੇ ਸੈੱਟ ਹੋਣਾ ਵਾ ਉਹਨੇ।
ਹਾਂਜੀ, ਨਹੀਂ ਵਧੀਆ ਵਾ ਫੇਰ ਚਲੋ ਮੁੰਡਾ ਵੀ ਬਾਹਰ ਚਲ ਜੂਗਾ ਆਪਣੇ, ਚਲੋ।
ਹੋਰ ਕੀ ਆ, ਇਹ ਆ ਵੀ ਆਪਣਾ ਕਮਾਉਣਗੇ ਤਾਂ ਆਪਣਾ ਖਾਣਗੇ, ਸਾਨੂੰ ਕੋਈ ਫਿਕਰ ਨਾ ਹੋਊਗਾ।
ਹਾਂ। ਹਾਂਜੀ। ਨਹੀਂ, ਠੀਕ ਵਾ, ਤੁਹਾਡੀ ਗੱਲ ਵਧੀਆ। ਇਹ ਆ ਵੀ ਚਲੋ ਵੇਖ ਸੁਣ ਕੇ ਹੀ ਆ ਜਿੱਥੇ ਵੀ ਕਰਨਾ।
ਨਹੀਂ ਨਹੀਂ, ਵੇਖ ਕੇ ਹੁਣ ਦੋ ਚੌਂ ਜਾਣਿਆਂ ਨੂੰ ਇਹਨਾਂ ਨੂੰ ਪੁੱਛਿਆ ਵਾ ਤੇ ਹੋਰ ਵੀ ਕਿਸੇ ਨੂੰ ਪੁੱਛ ਲਾਂਗੇ।
ਆਹੋ। ਠੀਕ।
ਤੁਹਾਨੂੰ ਪਤਾ ਹੀ ਆ ਬਾਕੀ ਇੰਗੜੀ ਪੜਿੰਗੜੀ ਸੌ ਨਿਕਲ ਆਉਂਦੀ ਹੁੰਦੀ ਆ ਰਿਸ਼ਤੇਦਾਰੀ ਦੇ ਵਿੱਚ।
ਹਾਂਜੀ, ਨਿਕਲ ਆਉਂਦੀ। ਆਹੋ, ਜੱਟਾਂ ਦੀ ਰਿਸ਼ਤੇਦਾਰੀ ਵਿੱਚ ਸੌ ਨਿਕਲ ਆਉਂਦੀ।
ਹਾਂਜੀ ਹਾਂਜੀ।
ਭੈਣ ਸਾਡੀ ਨੂੰਹ ਰਾਣੀ ਦੇ ਕੰਮ ਵੇਖ ਲਾ, ਮੈਂ ਨਾ ਜਾਣਾ ਸੀ ਮੁੰਡੇ ਦਾ, ਮੈਂ ਕਿਹਾ ਚੱਲ ਪਤਾ ਪੁਤਾ ਕਰ ਆਉਂਦੇ ਘਰ ਬਾਰ ਦਾ ਤੇ ਲਵਲੀ ਨੂੰ ਨਾਲ ਲੈ ਜਾਣਾ, ਤੇ ਨੂੰਹ ਤੁਹਾਡੀ ਨੇ ਜਾਣ ਨਹੀਂ ਦਿੱਤਾ।
ਜਾਣ ਨਹੀਂ ਦਿੱਤਾ? ਇਹ ਕੀ ਗੱਲ ਭਲਾ? ਉਹ ਆਪਣੀ ਘਰ ਦੀ ਦੇ ਆਖੇ ਲਾ ਕੇ ਤਾਂ ਘਰੇ ਬੈਠਾ ਰਿਹਾ। ਫਰਜ਼ ਤੇ ਉਹਦਾ ਬਣਦਾ ਸੀ ਨਾ ਜਾਣ ਦਾ।
ਭੈਣ ਜੀ ਕਿਹੜੇ ਫਰਜ਼ਾਂ ਦੀਆਂ ਗੱਲਾਂ ਕਰਨ ਡਏ ਜੇ, ਉਹਦਾ ਕੋਈ ਫਰਜ਼ ਨਹੀਂ ਬਣਦਾ। ਗਾੜੀ ਬੜਾ ਕੁਝ ਬੋਲਦੀ ਆ, ਕਹਿੰਦੀ ਵੀ ਮੈਂ ਨਹੀਂ ਜਾਣ ਦੇਣਾ। ਜਿਹੜੀ ਅੱਜ ਨਹੀਂ ਜਾਣ ਦਿੰਦੀ, ਭਲਕੇ ਮਿਲਣ ਦਊਗੀ? ਮੈਂ ਤਾਂ ਤਾਂ ਹੀ ਕਹਿੰਦੀ ਆ ਵੀ ਘਰ ਕੋਈ ਚੰਗਾ ਲੱਭੋ। ਹੁਣ ਨਾ 2-4 ਲੱਖ ਵੱਧ ਖਰਚ ਲਾਂਗੇ ਤੇ ਚੰਗਾ ਵਾ, ਸਾਰੀ ਉਮਰ ਝੋਲੇ ਤਾਂ ਨਾ ਢੋਣੇ ਪੈਣਗੇ ਸਾਨੂੰ।
ਨਹੀਂ, ਠੀਕ ਵਾ ਤੁਹਾਡੀ ਗੱਲ। ਮੇਰੀ ਗੱਲ ਸੁਣ, ਮੁੰਡੇ ਨੂੰ ਤਾਂ ਚਾਹੀਦਾ ਨਾ ਮੁੰਡਾ ਚੱਲ ਪੈਂਦਾ ਵੀ ਇਹ ਕਹਿੰਦੀ ਆ।
ਮੁੰਡਾ ਤੇ ਛੱਡਿਓ ਹੀ ਹੈ ਨਹੀਂ ਭੈਣ, ਉਹਦੀਆਂ ਕੀ ਗੱਲਾਂ ਕਰਦੀ ਆ ਤੂੰ, ਜੇ ਉਹ ਹੋਵੇ ਤੇ।
ਜੇ ਉਹ ਚੰਗਾ ਹੋਵੇ।
ਮੁੰਡਾ ਮਗਰ ਲੱਗਾ ਨਾ ਫਿਰ।
ਬਸ ਇਹੋ ਹੀ ਗੱਲ ਆ ਕਿ ਜਿੱਦਾਂ ਉਹ ਕਹਿੰਦੀ ਆ ਉਦਾਂ ਉਹ ਮੰਨੀ ਜਾਂਦਾ ਵਾ।
ਹੂੰ।
ਤੇ ਹੁਣ ਅਸੀਂ ਕੀ ਕਰੀਏ? ਅਸੀਂ ਤਾਂ ਭੈਣ ਭਰਾਵਾਂ ਵਾਲੇ ਆ, ਭੈਣ ਭਰਾਵਾਂ ਨਾਲ ਸਲਾਹ ਕਰਨੀ ਆ ਵੀ ਕਿੱਦਾਂ ਕਰੀਏ ਅਸੀਂ ਹੁਣ।
ਆਹੋ ਹਾਂਜੀ। ਆਹ ਵੀ ਸਾਰਿਆਂ ਨਾਲ ਸਲਾਹ ਕਰਕੇ ਫੇਰ ਹੀ ਗਾੜੀ ਕੰਮ ਤੋਰੀਦਾ।
ਤੇ ਜੇ ਇਹੋ ਸਿਆਣੀ ਹੋਵੇ, ਅੱਗੇ ਲੱਗ ਕੇ ਤੁਰੇ ਵੀ ਵੱਡੀ ਆ ਤੇ ਮੈਂ ਵੱਡਿਆਂ ਵਾਲੇ ਕੰਮ ਕਰਾਂ, ਪਰ ਨਾ, ਉਹਦੇ ਵਿੱਚ ਕੋਈ ਵੱਡਿਆਂ ਵਾਲਾ ਹੈ ਨਹੀਂ ਆ, ਬਸ ਪੇਕੇ ਹੀ ਪੇਕੇ ਦਿਖਦੇ ਆ, ਮਾਂ ਦਿਖਦੀ ਆ।
ਅੱਗੇ ਵੀ ਵੱਡੀ ਆ। ਹਾਂ। ਉਹ ਪੇਕਿਆਂ ਨੇ ਅਕਲ ਦਿੱਤੀ ਹੋਵੇ ਤੇ ਤਾਂ ਹੀ ਹੈ ਨਾ।
ਜੇ ਹਾਂ ਗੱਲ ਕਹਿੰਦੀ ਆ ਨਾ, ਫਿਰ ਸਿਰ ਦੇ ਵਾਲਾਂ ਨੂੰ ਪੈਂਦੀ ਆ।
ਹੂੰ, ਆ ਫਿਰ ਤੇ ਪੈਣਾ ਹੀ ਆ, ਸੱਚੀ ਗੱਲਾਂ ਨੂੰ।
ਉਹੀ ਗੱਲ ਵਾ ਕਿ
ਪਰ ਇਹ ਕਸੂਰ ਵਾ ਉਹਦਾ ਵਹੁਟੀ ਦਾ, ਜਿਹੜਾ ਇਹ ਕੰਮ ਕਰਦੀ ਏਦਾਂ।
ਕਸੂਰ ਤੇ ਹੈਗਾ ਵਾ। ਹੁਣ ਭੈਣ ਜੀ ਕੀ ਸਿਆਣੇ ਆਂਦੇ ਹੁੰਦੇ ਆ, ਦੜ ਵੱਟ ਜ਼ਮਾਨਾ ਕੱਟ।
ਹਾਂਜੀ।
ਹੁਣ ਉਹ ਜ਼ਮਾਨਾ ਕੱਟਣ ਵਾਲੀ ਗੱਲ ਵਾ ਤੇ ਕਿਸੇ ਟਾਈਮ
ਉਹ ਵੀ ਝੱਗਾ ਝੱਗਾ ਚੁੱਕੀ ਤੇ ਢਿੱਡ ਆਪਣਾ ਨੰਗਾ ਹੁੰਦਾ।
ਹੋਰ ਕੀ, ਆਂਢ ਗੁਆਂਢ ਸਾਰਾ ਵੇਂਦਾ ਵਾ।
ਹਾਂਜੀ।
ਆਪ ਤਾਂ ਢੱਕਣ ਢੱਕੀ ਦੇ ਲੋਕੀ ਥੋੜਾ ਢੱਕਦੇ ਆ।
ਭੈਣ ਜੀ ਤੁਸੀਂ ਆਇਓ ਤੇ ਉਹਨੂੰ ਨਾ ਲਵਲੀ ਨੂੰ ਥੋੜਾ ਬਹੁਤਾ ਸਮਝਾਇਓ।
ਠੀਕ, ਮੈਂ ਆਵਾਂਗੀ, ਕੋਈ ਗੱਲ ਨੀ। ਕਿਸੇ ਦਿਨ ਮੈਂ ਆਵਾਂਗੀ ਨਾ, ਸਮਝਾਵਾਂਗੀ ਇਹਨੂੰ।
ਓਏ ਆਹੋ ਵੀ
ਆਹੋ, ਆਇਓ।
ਠੀਕ।
ਹਰ ਗੱਲ ਜਨਾਨੀ ਦੀ ਮੰਨੀ ਜਾਣਾ ਵਾ, ਅਕਸਰ ਤੇਰਾ ਮਾਂ ਪਿਓ ਆ, ਤੈਨੂੰ ਪਾਲਿਆ ਪੋਸਿਆ ਉਹਨਾਂ ਨੇ, ਉਹਨਾਂ ਦੀ ਵੀ ਸੁਣਿਆ ਕਰ ਕੀ ਕਹਿੰਦੇ ਤੈਨੂੰ।
ਸ਼ਦਾਈ ਆ ਜਿਹੜਾ ਮਗਰ ਲੱਗਾ ਵਾ ਕਿ।
ਮੈਂ ਤਾਂ ਭੈਣ ਜੀ ਉਦੋਂ ਜੇ ਵਿਆਹ ਕਰਦੀ ਨਹੀਂ ਹਾਂ, ਮੈਂ ਕਿਹਾ ਆਪਣੇ ਪੈਰਾਂ ਤੇ ਖੜਾ ਹੋਊ ਨਾ, ਫੇਰ ਵਿਆਹ ਕਰੂੰਗੀ।
ਹੂੰ।
ਖਰਚੇ ਗਾੜੀ 100 ਹੁੰਦੇ ਆ, ਪਰ ਨਾ, ਉਦੋਂ ਵਿਚੋਲੇ ਨੇ ਵੀ ਇੰਨਾ ਜ਼ੋਰ ਪਾਤਾ ਵੀ ਕੋਈ ਗੱਲ ਨਹੀਂ, ਤੁਸੀਂ ਰਿਸ਼ਤਾ ਤੇ ਕਰੋ। ਤੁਹਾਨੂੰ ਪਤਾ ਜਦੋਂ ਧੀ ਭੈਣ ਜਾਂ ਮੁੰਡਾ ਮੰਗ ਲਈਏ, ਅਗਲੇ ਉਸੇ ਵੇਲੇ ਕਾਹਲੇ ਪੈ ਜਾਂਦੇ ਆ ਵੀ ਵਿਆਹ ਕਰ ਲਓ।
ਹਾਂਜੀ। ਉਸੇ ਵੇਲੇ, ਹਾਂ। ਉਹ 4 ਦਿਨ ਹੀ ਫਿਰ ਪੈਣ ਦਿੰਦੇ ਆ।
ਆਹੋ।
ਗੱਲ ਆ ਭੈਣ, ਪਤਾ ਤਾਂ ਅਸੀਂ ਵੀ ਨਹੀਂ ਕੀਤਾ, ਉਹ ਜਿੱਦਾਂ ਵਿਚੋਲੇ ਨੇ ਸਾਨੂੰ ਕਿਹਾ ਨਾ, ਅਸੀਂ ਉਹਦੇ ਤੇ ਰਹੇ। ਭੈਣ ਜੀ ਉਦੋਂ ਸਾਨੂੰ ਵਿਚੋਲਾ ਕਹਿੰਦਾ ਸੀ ਵੀ ਕੁੜੀ ਭਲੀ ਮਾਨਸ ਬੜੀ ਆ, ਬੋਲਦੀ ਨਹੀਂ ਆ, ਪਰ ਉਹਨੇ ਸਾਡੇ ਘਰ ਆਣ ਕੇ ਨਾ ਬੋਲਣ ਵਾਲੇ ਰਿਕਾਰਡ ਹੀ ਤੋੜਤੇ ਆ ਤੇ।
ਚੱਲ ਵੀਰ, ਮੈਂ ਆਵਾਂਗੀ ਕਿਸੇ ਦਿਨ ਤੇ ਲਵਲੀ ਨੂੰ ਸਮਝਾਵਾਂਗੀ ਤੇ ਉਹਨੂੰ ਵੀ ਸਮਝਾਵਾਂਗੀ ਥੋੜਾ ਬਹੁਤਾ ਵੀ ਚੱਲ ਇਹ ਮਾਂ ਪਿਓ ਹੁੰਦੇ ਨੇ ਫੇਰ ਵੀ।
ਇਹ ਆਹੋ, ਇਹ ਤੇ ਹੈ ਹੀ ਆ।
ਪਿੱਛੇ ਵੀ ਤੇ ਮਾਵਾਂ ਛੱਡ ਕੇ ਆਈਆਂ ਨੇ ਨਾ, ਤੇ ਇਹ ਵੀ ਤੇ ਮਾਂ ਪਿਓ ਹੀ ਨੇ, ਅਸਲੀ ਤੇ ਇਹੋ ਹੀ ਹੁੰਦੇ ਨੇ।
ਬਿਲਕੁਲ ਬਿਲਕੁਲ, ਪਰ ਸਮਝਦੀ ਨਹੀਂ ਨਾ ਉਹ।
ਹਾਂ, ਇਹੋ ਹੀ ਤੇ ਗੱਲ ਵਾ। ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਆਵਾਂਗੀ ਤੇ ਸਮਝਾਉਂਗੀ।
ਆਹ।
ਹਰਪਿੰਦਰ, ਪਾਣੀ ਲਿਆ ਹਾਂ ਘੁੱਟ ਜਾ ਕੇ।
ਪਾਣੀ ਤੇ ਲਿਆਉਣੀ ਆ, ਮੈਨੂੰ ਇਹ ਦੱਸੋ ਕੀ ਸਲਾਹਾਂ ਕਰਨ ਦੇ?
ਉਹ ਤੇਰੇ ਕੰਨ ਸਾਡੇ ਵੱਲ ਹੀ ਰਹਿੰਦੇ ਆ ਤੇ ਕੀ ਸਲਾਹਾਂ ਕਰਨ ਦੇ ਸੀ ਪਿਓ ਪੁੱਤੇ? ਲੜਾਈ ਦਾ ਮੌਕਾ ਜਾਣ ਵੀ ਦਿਆ ਕਰ ਹੱਥ ਚੋਂ।
ਦੱਸ, ਪੁੱਛਿਆ ਹੀ ਆ ਮੈਂ, ਕੀ ਹੋ ਗਿਆ ਵਾ? ਪੁੱਛਣ ਨਾਲ ਕੀ ਹੋ ਜਾਂਦਾ ਵਾ?
ਸਲਾਹਾਂ ਉੱਥੇ ਕਾਹਦੀਆਂ ਕਰਨੀਆਂ ਵਾ, ਜਿਹੜੀਆਂ ਅੱਗੇ ਕਰਦੇ ਹੁੰਦੇ ਆ ਉਹ।
ਫਿਰ ਵੀ ਕੋਈ ਗੱਲ ਹੋਊਗੀ ਤੇ ਫਿਰ ਹੀ ਆ।
ਉਹ ਗੱਲ ਕੋਈ ਨਹੀਂ ਆ, ਭੂਆ ਕੋ ਚੱਲੇ ਆ, ਉਹਨਾਂ ਆਂਦੇ ਕੋਈ ਸਲਾਹ ਸਲੂਹ ਕਰਨੀ ਆ ਤੇ ਮੈਂ ਕਿਹਾ ਜਾਓ ਕਰ ਆਓ।
ਅੱਛਾ।
ਜਦੋਂ ਉਹਦੇ ਨਿਆਣਿਆਂ ਦੇ ਵਿਆਹ ਹੁੰਦੇ ਸਾਨੂੰ ਗਾੜੀ ਲਾ ਕੇ ਤੁਰਦੀ ਸੀ। ਤੇ ਮੈਂ ਕਿਹਾ ਚੱਲ ਤੁਸੀਂ ਵੀ ਗਾੜੀ ਲਾ ਲਓ, ਮੈਂ ਕਿਹਾ ਉਹਨਾਂ ਨੂੰ।
ਚੱਲ ਉਹ ਤੇ ਠੀਕ ਵਾ, ਤੇ ਤੁਹਾਨੂੰ ਨੀ ਖੜਿਆ ਨਾਲ? ਬਸ ਸਲਾਹਾਂ ਹੀ ਕਰਨੀਆਂ ਹੁੰਦੀਆਂ ਤੁਹਾਡੇ ਨਾਲ ਵੀ ਲਵਲੀ ਆਹ ਕੰਮ ਕਰਨਾ ਵਾ ਤੇ ਮੁੜ ਕੇ ਚੁੱਪ ਕਰਕੇ ਚੱਲ ਜਾਣਾ ਆ। ਬਸ ਤੁਹਾਡਾ ਉੱਤੋਂ ਉੱਤੋਂ ਹੀ ਕਰਦੇ ਆ ਕਿ ਮਾੜਾ ਜਿਹਾ ਪੁੱਛ ਲੈਨੇ ਆ ਵੀ ਕਹਿ ਨਾ ਕੱਲ ਨੂੰ ਵੀ ਸਾਨੂੰ ਪੁੱਛਿਆ ਨਹੀਂ ਆ। ਮਰਜ਼ੀ ਤਾਂ ਉਹਨਾਂ ਨੇ ਆਪਣੀ ਕਰਨੀ ਆ ਜੋ ਉਹਨਾਂ ਨੇ ਕਰਨਾ ਵਾ।
ਰੁਪਿੰਦਰ, ਹੁਣ ਤੂੰ ਕਹਿਣ ਡਈ ਆ ਵੀ ਨਾਲ ਨਹੀਂ ਖੜਿਆ, ਤੇ ਤੂੰ ਮੈਨੂੰ ਜਾਣ ਦਿੱਤਾ ਸੀ? ਜੇ ਤੂੰ ਜਾਣ ਦਿੰਦੀ ਤੇ ਮੈਨੂੰ ਵੀ ਨਾਲ ਲੈ ਜਾਂਦੇ। ਇੱਜ਼ਤ ਤੂੰ ਮੇਰੀ ਘਟਾਉਣ ਡਈ ਆ ਘਰ ਦੇ ਵਿੱਚ।
ਤੂੰ ਕਹਿੰਦੀ ਆ ਵੀ ਮੇਰੀ ਹਿੰਡ ਠਾਹ ਨਾ ਹੋਵੇ, ਤੇ ਉਹ ਵੀ ਫਿਰ ਉਸੇ ਰਾਹ ਤੁਰ ਪੈਂਦੇ ਆ ਵੀ ਅਸੀਂ ਕੱਲ ਹੀ ਪੁੱਛੀਏ ਇਹਨਾਂ ਨੂੰ। ਤੇ ਇਹ ਤੇ ਹੁਣ ਹੱਥ ਨੂੰ ਹੱਥ ਹੀ ਆ, ਤੂੰ ਜਾਂ ਦੇਏਂਗੀ ਤੇ ਉਹ ਲੈ ਜਾਣਗੇ।
ਆਹੋ ਬਸ ਠੀਕ ਵਾ ਕੇ ਮੈਂ ਜਿਹੜੀ ਗੱਲ ਕਹਿ ਦਾਂ ਉਹ ਤੁਹਾਨੂੰ ਕੌੜੀ ਲੱਗਦੀ ਆ, ਤੇ ਆਪ ਭਾਵੇਂ ਤੁਸੀਂ ਜੋ ਮਰਜ਼ੀ ਕਰੀ ਜਾਓ ਭਾਵੇਂ।
ਉਹ ਮੈਂ ਤੇ ਗੱਲਾਂ ਹੀ ਤੈਨੂੰ ਦੱਸੀਆਂ ਵਾ ਜੋ ਜੋ ਉੱਥੇ ਹੋਈਆਂ ਵਾ।
ਚਲੋ ਮੈਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ, ਜਿੱਥੇ ਮਰਜ਼ੀ ਕੋਈ ਜਾਵੇ।
ਆਹ।
ਮੈਨੂੰ ਇਹ ਦੱਸੋ ਕਿ ਸ਼ਹਿਰ ਜਾਣਾ ਵਾ ਕਿਦਨ ਤੇ ਕੱਪੜੇ ਕਿਦਨ ਬਣਾ ਕੇ ਲਿਆਉਣੇ ਆ?
ਉਹ ਸ਼ਹਿਰ ਵੀ ਚੱਲ ਜਾਂਗੇ, ਪਾਣੀ ਤੇ ਘੁੱਟ ਦੇ ਮੈਨੂੰ ਲਿਆ ਕੇ।
ਲਿਆਉਣੀ ਆ ਪਾਣੀ ਵੀ। ਮੈਂ ਗੱਲ ਕਰਦਾ ਤੇ ਫਿਰ ਕਹਿਣਾ ਵਾ ਕਿ ਬਸ ਇਹਨੂੰ ਰਹਿਣੀ ਦਓ ਇੱਥੇ ਹੀ।
ਸ਼ਹਿਰ ਦੀ ਪੈ ਗਈ ਤੈਨੂੰ। ਉਹ ਕੋਈ ਗੱਲ ਨਹੀਂ, ਚੱਲ ਜਾਂਗੇ ਭਰਾ ਸ਼ਹਿਰ ਵੀ। ਜਾ ਕੋਈ ਦਿਨ ਸੁੱਕਾ ਵੀ ਨਿਕਾਲਿਆ ਕਰੋ ਘਰ ਦੇ ਵਿੱਚ।
ਉਤੋਂ ਵਿਆਹ ਆ ਚੱਲਿਆ, ਹੋਰ 2-4 ਦਿਨ ਵਾ, ਤੇ ਕਿਹੜੇ ਵੇਲੇ ਮੈਂ ਕੱਪੜੇ ਬਣਾ ਕੇ ਲਿਆਉਣੇ ਆ?
ਕੋਈ ਗੱਲ ਨਹੀਂ, ਚੱਲ ਜੰਨੇ ਆ, ਅੱਜ ਹੀ ਚੱਲ ਜੰਨੇ ਆ।
ਚੱਲ ਜਾਂਦੇ ਆ ਅੱਜ ਹੀ, ਬਸ ਏਦਾਂ ਕਹਿ ਕੇ ਸਾਰ ਦੇਣਾ ਹੁੰਦਾ ਵਾ, ਜਾਣਾ ਹੈ ਨਹੀਂ ਆ ਨਾਲ।
ਤੇ ਅੱਗੇ ਕੌਣ ਜਾਂਦਾ ਵਾ ਨਾਲ? ਮੈਂ ਹੀ ਜਾਂਦਾ ਵਾ ਨਾ।
ਗੱਲ ਸਿਰਫ ਜਾਣ ਦੀ ਨਹੀਂ ਆ, ਬੰਦਾ ਪਿਆਰ ਨਾਲ ਤੇ ਕਹਿ ਦੇ, ਸਗੋਂ ਤੁਹਾਨੂੰ ਆਪ ਖੁਦ ਹੋਣਾ ਚਾਹੀਦਾ ਵਾ ਕਿ ਵਿਆਹ ਸਿਰ ਤੇ ਆਇਆ ਵਾ, ਜਿਹੜੀ ਚੀਜ਼ ਲਿਆਉਣੀ ਜਗਤ ਲੈ ਵਾ।
ਉਹ ਮੈਂ ਹੁਣ ਉਹਨਾਂ ਦੀਆਂ ਸੁਣਾ ਕਿ ਤੇਰੀਆਂ ਸੁਣਾ? ਮੈਂ ਤੇ ਵਿੱਚ ਘਰ ਫਸਿਆ ਵਾਂ।
ਚੱਲ ਠੀਕ ਆ।
ਆਹੋ, ਇਹਨੂੰ ਸ਼ਹਿਰ ਦੀ ਪਈ ਆ, ਉਹਨਾਂ ਨੂੰ ਕੁੜੀ ਦੇ ਵਿਆਹ ਦੀ ਪਈ ਆ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਦੀ। ਜੇ ਉਹਨਾਂ ਦੀਆਂ ਸੁਣਨਾ ਵਾ ਤੇ ਇਹ ਨਾਰਾਜ਼ ਹੋ ਜਾਂਦੀ ਆ, ਜੇ ਇਹਦੀ ਸੁਣਨਾ ਵਾ ਤੇ ਉਹ ਨਾਰਾਜ਼ ਹੋ ਜਾਂਦੇ ਆ।
ਚਲਿਏ ਰਮਨ, ਫਿਰ ਲੇਟ ਹੋ ਗਏ ਆ।
ਮੈਂ ਤਾਂ ਆਖਣੀ ਰੋਟੀ ਖਾ ਕੇ ਚੱਲ ਜਿਓ।
ਨਹੀਂ ਨਹੀਂ ਭੈਣ ਜੀ, ਰੋਟੀ ਨਹੀਂ ਗੀ ਖਾਣੀ।
ਕੋਈ ਗੱਲ ਨੀ, ਦਾਲ ਸਬਜ਼ੀ ਬਣੀ ਆ।
ਨਹੀਂ ਨਹੀਂ, ਲੋੜ ਹੁੰਦੀ ਤੇ ਅਸੀਂ ਆਪੇ ਕਹਿ ਦੇਣਾ ਸੀ, ਕੋਈ ਓਪਰਾ ਘਰ ਥੋੜਾ ਵਾ। ਤੇ ਤੁਸੀਂ ਮਾਰਿਓ ਫੇਰਾ ਚੰਗਾ।
ਚਲੋ ਕੋਈ ਗੱਲ ਨੀ, ਮੈਂ ਆਵਾਂਗੀ ਕਿਸੇ
ਆਹੋ।
ਚਲੋ ਫਿਰ ਚਲੀਏ।
ਚ।